ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਇੱਕ ਵਾਰੀ ਫੇਰ ਤੁਸੀਂ ਆਏ ਹੋ ਇਸ ਉਮੀਦ ਨਾਲ ਕੋਈ ਇਨਫੋਰਮੇਸ਼ਨ, ਕੋਈ ਕੰਮ ਦੀ ਗੱਲ ਪਤਾ ਲੱਗੂਗੀ ਸ਼ੇਅਰ ਮਾਰਕੀਟ ਬਾਰੇ। ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਆ, ਅੱਜ ਵੀ, ਅੱਜ ਦਾ ਆਪਣਾ ਵੀਡੀਓ, ਮੈਂ ਅੱਗੇ ਵੀ ਕੁਛ ਵਾਰ ਕਹਿਣਾ, ਕਈ ਵੀਡੀਓ ਮੈਂ ਬੋਲਿਆ ਕਿ ਸਪੈਸ਼ਲ ਨੇ, ਬਟ ਅੱਜ ਦਾ ਟੋਟਲ ਡਿਫਰੈਂਟ ਆ। ਤੇ ਅੱਜ ਦੀ ਆਪਣੀ ਗੱਲ ਜ਼ਿਆਦਾ ਵੱਡੀ ਗੱਲ ਹੈਗੀ ਆ, ਤੁਹਾਨੂੰ ਥੰਬਨੇਲ ਤੋਂ ਆਈਡੀਆ ਹੋ ਗਿਆ ਹੋਊਗਾ ਅੱਜ ਆਪਾਂ ਕੀ ਗੱਲ ਕਰਨ ਜਾ ਰਹੇ ਹਾਂ। ਅੱਜ ਮੈਂ ਚਾਹੁੰਦਾ ਕਿ ਜੋ ਵੀ ਮੈਂ ਤੁਹਾਨੂੰ ਕਹਿ ਰਿਹਾ ਉਹਨੂੰ ਅੱਜ ਥੋੜ੍ਹਾ ਆਪਾਂ ਸੀਰੀਅਸਲੀ, ਜ਼ਿਆਦਾ ਸੀਰੀਅਸਲੀ ਸੁਣੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਇੱਕ ਸੌ ਵੀਹ ਕੰਪਨੀਜ਼ ਉਹ ਨੇ, ਕਿਉਂਕਿ ਮੈਨੂੰ ਬਹੁਤ ਸਾਰੇ ਮੇਰੇ ਦੋਸਤ ਪੁੱਛਦੇ ਰਹਿੰਦੇ ਆ ਕਿ ਪੋਰਟਫੋਲੀਓ ਸਟਾਕਸ ਦੱਸੋ, ਲੌਂਗ ਟਰਮ ਦੇ ਲਈ ਸਟਾਕਸ ਦੱਸੋ, ਠੀਕ ਹੋ ਗਿਆ ਨਾ? ਤਾਂ ਸਭ ਤੋਂ ਪਹਿਲਾਂ ਤਾਂ ਉਹੀ ਜਿਵੇਂ ਆਪਾਂ ਕਹਿੰਦੇ ਹਾਂ ਗਧੇ ਤੇ ਘੋੜੇ, ਗਧਿਆਂ ਨੂੰ ਪਰੇ ਕਰਤਾ, ਸਿਰਫ ਉਹ ਵਾਲੀਆਂ ਕੰਪਨੀਜ਼ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਨੇ, ਠੀਕ ਹੋ ਗਿਆ। ਉਸ ਤੋਂ ਬਾਅਦ ਦੂਸਰੀ ਚੀਜ਼ ਇਹ ਹੈ ਕਿ ਕਈ ਚੰਗੀਆਂ ਕੰਪਨੀਆਂ ਐਵੇਂ ਦੀਆਂ ਵੀ ਹੈਗੀਆਂ ਜਿਹੜੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ, ਜਿਨ੍ਹਾਂ 'ਚ ਮੈਂ ਕੰਫਰਟੇਬਲ ਨਹੀਂ ਹੈਗਾ ਇਸ ਟਾਈਮ ਪੈਸੇ ਲਾਉਣ ਦੇ ਵਿੱਚ ਬਿਲਕੁਲ ਵੀ, ਤੇ ਨਾ ਮੈਂ ਤੁਹਾਨੂੰ ਉਹਨਾਂ ਨੂੰ ਮਤਲਬ ਦੱਸੂੰਗਾ, ਨਾ ਮੈਂ ਨਾਮ ਤੁਹਾਨੂੰ ਉਹਨਾਂ ਦੇ ਦੱਸੂੰਗਾ। ਤੋ ਵੈਸੇ ਤੁਹਾਡੇ ਵਿੱਚੋਂ ਕਈ ਦੋਸਤ ਮੇਰੇ ਪੁੱਛ ਲੈਂਦੇ ਆ ਉਹਨਾਂ ਕੰਪਨੀਜ਼ ਦੇ ਵਿੱਚੋਂ ਵੀ ਕਿਸੇ ਬਾਰੇ, ਪਰ ਉਹ ਬਿਲਕੁਲ ਨਹੀਂ ਆਪਾਂ ਟੱਚ ਕਰਨੀ ਹੈਗੀਆਂ, ਕਿਉਂਕਿ ਜੇ ਮਾਰਕੀਟ ਇਸ ਤੋਂ ਅੱਗੇ ਵੀ ਹੋਰ ਥੱਲੇ ਜਾਂਦੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਵਿੱਚ ਪ੍ਰੋਫਿਟ ਬੁਕਿੰਗ ਹੋਊਗੀ, ਉਹਨਾਂ ਨੇ ਹੀ ਥੱਲੇ ਆਉਣਾ ਵਾ। ਹੁਣ ਦੋ ਚਾਰ ਮੈਂ ਹੋਰ ਹੀ ਪਹਿਲਾਂ ਚੀਜ਼ਾਂ ਸਟਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਦਾ, ਉਹ ਇਹ ਹੈਗੀਆਂ ਨੇ, ਜਿਵੇਂ ਕੱਲ੍ਹ ਜੋਗਿੰਦਰ ਸਿੰਘ ਜੀ ਬੋਲ ਰਹੇ ਸੀ, ਮੇਰੇ ਤੋਂ ਵੱਡੇ ਨੇ, ਤੇ ਮੈਂ ਬਹੁਤਾ ਫੋਰਸ ਨਹੀਂ ਕੱਲ੍ਹ ਵੀ ਕਰ ਸਕਿਆ, ਕੱਲ੍ਹ ਥੋੜ੍ਹੀ ਟਾਈਮ ਦੀ ਵੀ ਲਿਮਿਟੇਸ਼ਨ ਸੀਗੀ। ਤੇ ਜਿਵੇਂ ਉਹ ਕਹਿ ਰਹੇ ਸੀਗੇ ਕਿ ਵੀਹ ਕੰਪਨੀਜ਼ ਤੱਕ, ਜੇ ਜੋਗਿੰਦਰ ਸਿੰਘ ਜੀ ਵੀ ਮੇਰੀ ਇਹ ਵੀਡੀਓ ਦੇਖਣਗੇ ਤਾਂ ਵੀ ਇੱਕ ਵਾਰ ਮੇਰੀ ਬੇਨਤੀ ਹੈ ਜੀ ਜੋਗਿੰਦਰ ਸਿੰਘ ਜੀ, ਤੁਸੀਂ ਵੀ ਸੁਣ ਲਿਓ ਮੇਰੀ ਗੱਲ ਦੁਬਾਰਾ, ਕਿ ਮੈਂ ਜਿਵੇਂ ਇੱਕ ਸੌ ਵੀਹ ਕੰਪਨੀਜ਼ ਅੱਜ ਲੈ ਕੇ ਆਇਆ, ਇਹਨਾਂ ਨੂੰ ਪਹਿਲਾਂ ਮੈਂ ਡਿਵਾਈਡ ਕੀਤਾ ਹੈ ਇਹਨਾਂ ਦੇ ਸ਼ੇਅਰ ਪ੍ਰਾਈਸ ਦੇ ਅਕੋਰਡਿੰਗ। ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਇੱਕ ਰੁਪਏ ਤੋਂ ਸੌ ਰੁਪਏ ਤੱਕ ਦੀਆਂ ਕੰਪਨੀਜ਼, ਫਿਰ ਉਸ ਤੋਂ ਬਾਅਦ ਸੌ ਰੁਪਏ ਤੋਂ ਤਿੰਨ ਸੌ ਰੁਪਏ ਤੱਕ ਦੀਆਂ ਕੰਪਨੀਜ਼, ਫਿਰ ਤਿੰਨ ਸੌ ਰੁਪਏ ਤੋਂ ਪੰਜ ਸੌ ਰੁਪਏ ਵਾਲੀਆਂ ਕੰਪਨੀਜ਼, ਫਿਰ ਪੰਜ ਸੌ ਤੋਂ ਹਜ਼ਾਰ ਰੁਪਏ ਵਾਲੀਆਂ ਕੰਪਨੀਜ਼, ਤੇ ਫਿਰ ਇੱਕ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਵਾਲੀਆਂ ਕੰਪਨੀਜ਼। ਹਾਲੇ ਵੀ ਕੰਪਨੀਜ਼ ਬਾਕੀ ਨੇ ਜਿਹੜੀਆਂ ਆਪਾਂ ਕੱਲ੍ਹ ਨੂੰ ਕਵਰ ਕਰਾਂਗੇ, ਉਹ ਹੈਗੀਆਂ ਨੇ ਦੋ ਹਜ਼ਾਰ ਸ਼ੇਅਰ ਪ੍ਰਾਈਸ ਤੋਂ ਉੱਪਰ ਦੀਆਂ ਕੰਪਨੀਜ਼। ਹਾਂ, ਮੈਨੂੰ ਇੰਨਾ ਪਤਾ, ਕੋਈ ਵੀ ਇਨਸਾਨ ਜਿਹੜਾ ਸ਼ੇਅਰ ਮਾਰਕੀਟ 'ਚ ਨਵਾਂ ਹੁੰਦਾ, ਉਹਨੂੰ ਉਹ ਹਮੇਸ਼ਾ ਅਟਰੈਕਟ ਹੁੰਦਾ ਘੱਟ ਪ੍ਰਾਈਸ ਵੱਲ। ਤੁਸੀਂ ਉਹਨੂੰ ਜਿੰਨੀ ਮਰਜ਼ੀ ਵਧੀਆ ਕੰਪਨੀ ਦੱਸ ਦਿਓ, ਜੇ ਉਹ ਪੰਦਰਾਂ ਸੌ ਰੁਪਏ ਦੀ ਆ ਜਾਂ ਪੱਚੀ ਸੌ ਦੀ ਆ, ਤੇ ਦੂਸਰੀ ਇੱਕ ਕੰਪਨੀ ਦੱਸ ਦਿਓ ਜਿਹੜੀ ਠੀਕ ਠਾਕ ਆ ਪੰਜਾਹ ਰੁਪਏ ਦੀ ਆ, ਉਹ ਹਮੇਸ਼ਾ ਪੰਜਾਹ ਰੁਪਏ ਵੱਲ ਭੱਜੂਗਾ। ਬਿਲਕੁਲ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਜੇ ਉਹ ਪੱਚੀ ਸੌ ਦੇ ਉੱਪਰ ਖੜ੍ਹੀ ਆ ਤਾਂ ਕੋਈ ਮਤਲਬ ਆ, ਕੋਈ ਗੱਲ ਹੈਗੀ ਆ ਉਹਦੇ ਜਿਹੜੀ ਉਹ ਪੱਚੀ ਸੌ ਰੁਪਏ 'ਤੇ ਖੜ੍ਹੀ ਆ ਕੰਪਨੀ। ਜੇ ਤੁਸੀਂ ਮੈਂ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਦਿੰਦਾ, ਜੇ ਤੁਸੀਂ ਮੈਨੂੰ ਇੱਕ ਲੱਖ ਰੁਪਈਆ ਵੀ ਕੋਈ ਜਾਣਾ ਦੇ ਦੂਗਾ ਨਾ, ਤੇ ਮੈਂ ਉਹਨੂੰ ਵੀ ਸ਼ਾਇਦ ਇੱਕ ਇੱਕ ਹਜ਼ਾਰ ਰੁਪਈਆ ਨਾਲ ਕੰਪਨੀ ਚਲਾ ਦੂੰਗਾ।
ਸਾਰੀਆਂ ਦੇ ਵਿੱਚ ਹੀ, ਜਾਂ ਐਟਲੀਸਟ ਮੈਂ ਪੰਦਰਾਂ ਪੰਦਰਾਂ ਸੌ ਰੁਪਈਆ ਲਾ ਦੂੰਗਾ ਪਝੱਤਰ ਕੰਪਨੀਆਂ ਦੇ ਉੱਪਰ। ਉਹਦੇ ਕੁਝ ਰੀਜ਼ਨ ਨੇ। ਉਹਦੇ ਰੀਜ਼ਨ ਇਹ ਨੇ, ਇਹ ਕੰਪਨੀ ਚੰਗੀਆਂ ਨੇ ਸਾਰੀਆਂ ਦੀਆਂ ਸਾਰੀਆਂ, ਬਟ ਜਿਵੇਂ ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਦੇਖਿਆ ਸੁਲਾ ਵਾਈਨ ਯਾਰਡ ਨਾਲ ਕੀ ਹੋਇਆ, ਇਹ ਇਕੱਲੇ ਉਹਦੇ ਨਾਲ ਨਹੀਂ ਹੋਇਆ, ਆਮ ਹੁੰਦਾ ਰਹਿੰਦਾ, ਵੱਡੀਆਂ ਕੰਪਨੀਆਂ ਨਾਲ ਵੀ ਹੁੰਦਾ ਰਹਿੰਦਾ। ਜੇ ਆਪਾਂ ਥੋੜ੍ਹੀਆਂ ਜਿਹੀਆਂ ਕੰਪਨੀਆਂ ਦੇ ਵਿੱਚ ਹੀ ਰਵਾਂਗੇ ਤਾਂ ਕਿ ਦੇਖੋ, ਚੰਗਾ ਮਾੜਾ ਟਾਈਮ ਹਰੇਕ ਦਾ ਹੀ ਚੱਲਣਾ। ਕਈ ਵਾਰੀ ਕੋਈ ਉਹ ਵਾਲੀ ਕੰਪਨੀ ਹੀ ਕਈ ਵਾਰੀ ਕੁਝ ਟਾਈਮ ਦੇ ਲਈ, ਕੁਝ ਮਹੀਨਿਆਂ ਲਈ ਜਾਂ ਕੁਝ ਸਾਲ ਦੇ ਲਈ ਇੱਕ ਬੁਰੇ ਫੇਸ 'ਚ ਫਸ ਜਾਂਦੀ ਹੈ। ਮਰੂਗੀ ਨਹੀਂ ਉਹ ਕੰਪਨੀ, ਤੁਹਾਡੀ ਕੰਪਨੀ ਬਹੁਤ ਹੀ ਵਧੀਆ, ਪਰ ਉਹ ਓਨੇ ਟਾਈਮ ਲਈ ਬੁਰੇ ਫੇਸ 'ਚ ਫਸ ਜਾਂਦੀ। ਜੇ ਮੇਰਾ ਜ਼ਿਆਦਾ ਡਾਈਵਰਸੀਫਾਈ ਹੈਗਾ ਵਾ ਕੰਮ, ਕਿਉਂਕਿ ਕੰਪਨੀਆਂ ਚੰਗੀਆਂ ਬਹੁਤ ਜ਼ਿਆਦਾ ਨੇ, ਹੋ ਸਕਦਾ ਕਿ ਆਪਣੇ ਉਹ ਵੀਹ ਕੰਪਨੀਆਂ ਦੇ ਵਿੱਚ ਹੀ ਦੋ ਜਾਂ ਤਿੰਨ ਕੰਪਨੀਆਂ ਇਹੋ ਜਿਹੀਆਂ ਆ ਗਈਆਂ ਜਿਹੜੀਆਂ ਤੁਸੀਂ ਮਾੜੀ ਕਿਸਮਤ ਕਹਿ ਲਓ ਕਿ ਕੁਦਰਤੀ ਉਹੀ ਤਿੰਨ ਕੰਪਨੀਆਂ ਸੀ ਜਿਹੜੀਆਂ ਅੱਗੇ ਜਾ ਕੇ ਥੋੜ੍ਹੀ ਸਟਰਗਲ ਫੇਸ ਕਰਨਗੀਆਂ। ਤੇ ਜੇ ਮੇਰੇ ਕੋਲ ਜ਼ਿਆਦਾ ਕੰਪਨੀਆਂ ਨੇ, ਪੰਜਾਹ ਜਾਂ ਸੱਤਰ ਕੰਪਨੀਆਂ ਨੇ, ਤਾਂ ਕਿਉਂਕਿ ਇਹ ਹੈਗੀ ਬਹੁਤ ਜ਼ਿਆਦਾ ਵਧੀਆ ਤੇ ਪ੍ਰੋਬੇਬਿਲਟੀ ਬਹੁਤ ਘੱਟ ਆ, ਤਾਂ ਬਾਕੀ ਦੀਆਂ ਉਹਨੂੰ ਵੈਸੇ ਹੀ ਲੈ ਜਾਣਗੀਆਂ ਖਿੱਚ ਕੇ। ਜੇ ਉਹ ਦੋ ਤਿੰਨ 'ਚ ਮੈਨੂੰ ਵੇਟ ਵੀ ਕਰਨਾ ਪਿਆ ਤਾਂ ਮੈਨੂੰ ਕੋਈ ਬਹੁਤੀ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ। ਦੂਸਰੀ ਚੀਜ਼ ਇਹ ਹੈਗੀ ਆ, ਹਰੇਕ ਦੀ ਸਮਰੱਥਾ ਵੱਖਰੀ ਵੱਖਰੀ ਆ, ਕਿਸੇ ਕੋਲੇ ਕਿੰਨੇ ਵੀ ਹੈਗੇ ਆ ਪੈਸੇ, ਤਾਂ ਕਿਉਂਕਿ ਅੱਗੇ ਰਿਜ਼ਲਟ ਤੱਕ ਤੇ ਰਿਜ਼ਲਟ ਤੋਂ ਬਾਅਦ ਤੱਕ ਥੋੜ੍ਹੀ ਜਿਹੀ ਜ਼ਿਆਦਾ ਅਪਹੀਵਲ ਦੇਖਣੀ ਆ ਮਾਰਕੀਟ ਨੇ। ਤਾਂ ਮੇਰੀ ਇੰਨੇ ਸਾਲਾਂ ਦੀ ਮਿਹਨਤ ਜਿਹੜੀ ਹੈਗੀ ਅੱਡ ਅੱਡ ਕੰਪਨੀਆਂ ਦੀ ਨੌਲੇਜ ਵਗੈਰਾ ਸਾਰੀ, ਉਹਨੂੰ ਇਕੱਠੀ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਇਆ ਜੀ। ਨਾਰਮਲੀ ਜੇ ਇੱਕ ਯੂਟਿਊਬਰ ਦੀ ਤਰ੍ਹਾਂ ਮੈਂ ਬਿਹੇਵ ਕਰਾਂ ਤਾਂ ਤਾਂ ਇਹ ਬਿਲਕੁਲ ਹੀ ਮੈਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਜੇ ਮੈਂ ਤੁਹਾਨੂੰ ਸਭ ਕੁਛ ਅੱਜ ਹੀ, ਉਹ ਜਿਵੇਂ ਭਗਵੰਤ ਮਾਨ ਦਾ ਇੱਕ ਚੁਟਕਲਾ ਹੁੰਦਾ ਸੀ ਨਾ, ਕਹਿੰਦਾ ਜੇ ਮੈਂ ਤੁਹਾਨੂੰ ਸਾਰੇ ਕੇਲੇ ਅੱਜ ਹੀ ਵੇਚਤੇ, ਹੁਣੇ ਵੇਚਤੇ, ਮੈਂ ਸ਼ਾਮ ਤੱਕ ਕੀ ਵੇਚੂੰਗਾ? ਤਾਂ ਮੈਂ ਜੇ ਤੁਹਾਨੂੰ ਸਾਰੀਆਂ ਕੰਪਨੀਆਂ ਹੁਣੇ ਦੱਸਤੀਆਂ ਤਾਂ ਮੈਂ ਤੁਹਾਨੂੰ ਪਰਸੋਂ ਨੂੰ, ਅਗਲੇ ਐਤਵਾਰ ਨੂੰ, ਬੁੱਧਵਾਰ ਨੂੰ ਕੀ ਦੱਸੂੰਗਾ? ਪਰ ਨਹੀਂ, ਬੈਟਰ ਆ ਕਿ ਮੈਂ ਤੁਹਾਨੂੰ ਇੱਕ ਵਾਰ ਆ ਸਾਰਾ ਕੁਝ ਦੱਸਦਾ। ਮੈਂ ਸਟਾਰਟ ਕਰੂੰਗਾ ਸਭ ਤੋਂ ਪਹਿਲਾਂ ਉਹਨਾਂ ਕੰਪਨੀਆਂ ਤੋਂ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਨੇ, ਪਰ ਜਿਨ੍ਹਾਂ ਦੀ ਵੈਲਿਊਏਸ਼ਨ ਹਾਲੇ ਵੀ ਬਹੁਤ ਜ਼ਿਆਦਾ ਵਧੀਆ ਹੈਗੀ ਆ, ਜਾਂ ਤਾਂ ਥੱਲੇ ਆਈਆਂ ਹੋਈਆਂ ਨੇ ਜਾਂ ਹਾਲੇ ਉਹਨਾਂ ਨਹੀਂ ਵਧੀਆ ਹੋਈਆਂ। ਪਰ ਇੱਕ ਚੀਜ਼ ਉਹਨਾਂ ਇੱਕ ਸੌ ਵੀਹ ਦੀ ਇੱਕ ਸੌ ਵੀਹ, Bajaj Finserv, Muthoot Finance, Bata, Metro Brands, Rainbow Children, Godrej Consumers, Infosys, H C L Tech, Tech Mahindra, Affle India, Stylam India, sorry Stylam Industries, S B I Life Insurance, Rolex Rings, Cipla, GlaxoSmith Pharma, Care Rating, C A R E Ratings, Morganite Crucible, Alkyl Amines, Vinati Organics, ਕੱਲ੍ਹ ਆਪਾਂ ਗੱਲ ਕੀਤੀ ਸੀਗੀ, Bharti Airtel, Lux Industries, Azad Engineering, M T A R Tech, Bombay Burmah ਜਿਹਨੂੰ B B T C ਕਹਿ ਦਿੰਦੇ ਆ, ਵੋਲਟਾਸ, ਹਿਟੈਚੀ, ਜੇ ਤੁਸੀਂ J C H A C ਕਰਕੇ ਸਰਚ ਕਰੋਗੇ ਸਾਹਮਣੇ ਆ ਜਾਊਗਾ ਤੁਹਾਡੇ, Whirlpool, Adore Welding, Sansera Engineering, H D F C Bank, I C I C Bank, Axis Bank, Kotak Mahindra Bank, Kotak Bank ਜੋ ਵੀ, ਅਮਾਰਾ ਰਾਜਾ, U B L, United Breweries ਜਿਹਨੂੰ ਕਹਿੰਦੇ ਆ, ਸਭ ਤੋਂ ਵੱਡੀ ਉਹਦੀ ਬੀਅਰ ਦੀ company, United Spirits, Finolex Cables, Kajaria, Styrenix Performance, Styrenix Performance ਇੱਕੋ ਕੰਪਨੀ ਹੈ, ਟਾਟਾ ਟੈਕਨੋਲੋਜੀ, ਟਾਟਾ ਕੈਮੀਕਲਸ, ਟਾਟਾ ਕੰਜ਼ਿਊਮਰਸ, ਤਿੰਨ ਟਾਟਾ ਦੀਆਂ ਕੰਪਨੀਆਂ ਇਕੱਠੀਆਂ ਹੈਗੀਆਂ, ਤੇਗਾ ਇੰਡਸਟਰੀਜ਼, ਜੀ ਐਮ ਐਮ ਪਫੋਡਲਰ, ਕੋਰੋਮੰਡਲ ਇੰਟਰਨੈਸ਼ਨਲ। ਇਹ ਸਾਰੇ ਉਹ ਸਟੂਡੈਂਟ ਨੇ ਕਹਿ ਲਓ ਚੋਟੀ ਦੇ ਆਪਣੀ ਕਲਾਸ ਦੇ, ਜਿੰਨੇ ਵੀ ਨਾਮ ਮੈਂ ਬੋਲੇ ਆ। ਇੰਨੇ ਸਾਲ ਤੋਂ ਮਾਰਕੀਟ ਦੇ ਵਿੱਚ ਹਾਂ ਤਾਂ ਮੈਂ ਆਪਣੇ ਤਜਰਬੇ ਤੋਂ ਬੋਲ ਰਿਹਾ ਵਾਂ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਪੰਜ ਸੌ ਰੁਪਏ ਤੋਂ ਇੱਕ ਹਜ਼ਾਰ ਦੇ ਪ੍ਰਾਈਸ ਦੇ ਵਿਚਕਾਰ ਵਿਚਕਾਰ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਕੰਪਨੀਆਂ ਹੈਗੀਆਂ ਨੇ ਇਸ ਟਾਈਮ ਦੇ ਉੱਪਰ, ਜਿਨ੍ਹਾਂ ਦਾ ਸ਼ੇਅਰ ਪ੍ਰਾਈਸ ਬਿਲਕੁਲ ਠੀਕ ਹੈ ਇਸ time. I C I C I Securities, Gujarat Gas, Asahi India Glass, ਕਮਾਲ ਦੀ ਕੰਪਨੀ ਆ, Dabur, Cello World, J S W Steel, Happiest Mind, Syngene International, H D F C Life, Jyoti C N C, Bharti Hexacom, I R C T C, U P L, Mold Tech Packaging, Repro India, R H I Magnesita, Jubilant Ingrevia, Kaveri Seeds, Varroc Engineering, Bajaj Electrical, Hindware, Subros, T T K Prestige, Graphite India, Sona B L W ਜਿਹਨੂੰ ਸੋਨਾ ਕੌਮ ਵੀ ਕਹਿੰਦੇ ਆ, S J S Enterprise, Apollo Tyres, Ambuja Cement, K E C International, Nesco, H L E Glascoat. ਠੀਕ ਹੈ ਜੀ, ਕਾਫੀ ਸਾਰੀਆਂ ਕੰਪਨੀਆਂ ਦੱਸਤੀਆਂ। ਤੇ ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ, ਮੈਂ ਤੁਹਾਡੇ ਕਮੈਂਟ ਪੜ੍ਹਦਾ ਹੁੰਨਾ, ਈਵਨ ਫੈਮਿਲੀ ਮੈਂਬਰ ਸਾਡੇ ਸਾਰੇ ਹੀ ਤੁਹਾਡੇ ਕਮੈਂਟਸ ਪੜ੍ਹਦੇ ਆ, ਮੇਰੇ ਪੇਰੈਂਟਸ, ਮੇਰਾ ਬ੍ਰਦਰ, ਬੱਚੇ, ਮੇਰੇ ਵਾਈਫ ਸਾਰੇ ਹੀ ਪੜ੍ਹਦੇ ਆ, ਖੁਸ਼ ਹੋ ਜਾਂਦੇ ਆ ਸਾਰੇ ਦੇਖ ਕੇ ਤੇ ਬੜਾ ਚੰਗਾ ਲੱਗਦਾ। ਤੁਸੀਂ ਕਾਫੀ ਐਪਰੀਸੀਏਸ਼ਨ ਕਰ ਰਹੇ ਹੋ ਜੀ, ਬੜਾ ਤੁਸੀਂ ਮਾਣ ਦੇ ਰਹੇ ਹੋ। ਤੇ ਪਲੀਜ਼ ਮੇਰੇ ਚੈਨਲ ਨੂੰ ਜਿਹੜੇ ਮੇਰੇ ਦੋਸਤ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਤੇ ਦੇਖ ਲੈਂਦੇ ਹੋ ਸਿਰਫ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਮਿਹਨਤ ਕਰ ਰਿਹਾ ਤਾਂ ਠੀਕ ਆ। ਜੇ ਤੁਹਾਨੂੰ ਲੱਗ ਰਿਹਾ ਤੁਹਾਨੂੰ ਕੁਝ ਨੈਗੇਟਿਵ ਲੱਗ ਰਿਹਾ, ਕੋਈ ਵੀ ਚੀਜ਼ ਤੁਹਾਨੂੰ ਪਸੰਦ ਨਹੀਂ ਆ ਰਹੀ, ਤਾਂ ਉਹ ਵੀ ਕਮੈਂਟ ਦੇ ਵਿੱਚ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਪਲੀਜ਼। ਮੈਂ ਹਮੇਸ਼ਾ ਪੜ੍ਹਦਾ ਹੁੰਦਾ ਤੇ ਮੈਂ ਰਿਪਲਾਈ ਵੀ ਤੁਹਾਨੂੰ ਤੁਸੀਂ ਨੋਟ ਕੀਤਾ ਹੋਊਗਾ, ਮੈਂ ਹਮੇਸ਼ਾ ਰਿਪਲਾਈ ਕਰਦਾ ਰਹਿੰਦਾ ਜੀ। ਠੀਕ ਹੋ ਗਿਆ, ਹੁਣ ਆਪਾਂ ਚੱਲਦੇ ਹਾਂ ਅੱਗੇ। ਹੁਣ ਆ ਗਏ ਆਪਾਂ ਉਹਨਾਂ ਸ਼ੇਅਰਸ ਦੇ ਉੱਪਰ ਜਿਹੜੀਆਂ ਕੰਪਨੀਆਂ ਹੈਗੀਆਂ ਤਿੰਨ ਸੌ ਰੁਪਏ ਤੋਂ ਪੰਜ ਸੌ ਰੁਪਏ ਦੇ ਵਿਚਕਾਰ ਵਿਚਕਾਰ। ਜੀਓ ਫਾਈਨੈਂਸ਼ੀਅਲ, I G L Indraprastha gas limited ਹੈ ਨਾ, ਬੋਰੋਸੈਲ ਲਿਮਟਿਡ, ਦੋ ਨੇ ਬੋਰੋਸੈਲ, ਇੱਕ ਬੋਰੋਸੈਲ ਰੀਨਿਊਏਬਲ ਬਹੁਤ ਜ਼ਿਆਦਾ ਵਧਿਆ ਹੋਇਆ, ਉਹਦੀ ਮੈਂ ਗੱਲ ਨਹੀਂ ਕਰ ਰਿਹਾ। ਆਪਾਂ ਉਹਨਾਂ ਕੰਪਨੀਜ਼ ਨੂੰ ਹਾਲੇ ਟੱਚ ਨਹੀਂ ਕਰਨਾ ਜਿੰਨਾ ਜਿਹੜੀਆਂ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ, ਤਾਂ ਇਸ ਕਰਕੇ ਬੋਰੋਸੈਲ ਲਿਮਟਿਡ, ਲਾ ਉਪਾਲਾ, Fortis, Aster D M, Wipro, Updater services, Antony waste, Berger paint, Sumitomo chemical, Vardhman textile, C G consumer, Crompton Greaves consumer, Suprajit engineering, Exide, Biocon, Sula Vineyard, I T C, E M S. ਹੁਣ ਆਪਾਂ ਚੱਲੀਏ ਸੌ ਰੁਪਏ ਤੋਂ ਤਿੰਨ ਸੌ ਰੁਪਏ ਵਾਲੇ ਸ਼ੇਅਰਸ ਵੱਲ। G S F C, K R B L, GAIL, Saint Gobain, Kansai Nerolac, M O N hundred, Piramal pharma, Samvardhana Motherson, J T E K T India, Jamuna auto, Ashok Leyland, F S L ਜਿਹਨੂੰ ਫਸਟ ਸੋਰਸ ਸੋਲਿਊਸ਼ਨ ਵੀ ਕਿਹਾ ਜਾਂਦਾ, ਮੋਲਟੈਕ technologies, Shri Digvijay cement, Greaves cotton, Mahindra E P C. ਹੁਣ ਆ ਗਏ ਤੁਹਾਡੇ ਫੇਵਰਟ, ਠੀਕ ਹੈ ਜੀ, ਬਹੁਤ ਛੋਟੇ ਸ਼ੇਅਰ ਬਟ ਹੁਣ ਆ ਗਏ ਸੌ ਰੁਪਏ ਤੋਂ ਥੱਲੇ ਵਾਲੇ ਜੀ। ਇਨਫੀਬੀਮ, ਅਲੈਂਬਿਕ ਲਿਮਟਿਡ, ਦੋ ਨੇ ਅਲੈਂਬਿਕ, ਮੈਂ ਇੱਥੇ ਲਿਮਟਿਡ ਦੀ ਗੱਲ ਕਰ ਰਿਹਾ, H F C L, Trident, Motherson Sumi wiring, Yes bank, Lloyd engineering, international conveyor. ਇਹ ਸੀਗੇ ਜੀ ਆਪਣੇ ਅੱਜ ਦੇ ਸ਼ੇਅਰ, ਇੱਕ ਸੌ ਵੀਹ ਸ਼ੇਅਰ। ਉਹ ਨਿਚੋੜ ਜਿਹੜਾ ਮਤਲਬ ਇੰਨੇ ਸਾਲਾਂ ਦੇ ਵਿੱਚ ਮੈਂ ਉਹ ਸਾਰਾ ਖਲਾਰਾ ਖਲੂਰਾ ਜਿਹਾ ਸਮਝਿਆ ਵਾ, ਠੀਕ ਆ, ਉਹ ਮੈਂ ਤੁਹਾਨੂੰ ਸਾਰਾ ਹੀ ਦੱਸਤਾ। ਪਰ ਇੱਕ ਚੀਜ਼ ਯਾਦ ਰੱਖਿਓ, ਇਹ ਲੌਂਗ ਟਰਮ ਸਟੋਰੀ ਹੈਗੀ ਆ। ਲੌਂਗ ਟਰਮ ਸਟੋਰੀ ਦੇ ਵਿੱਚ ਵੀ ਇਹ ਨਹੀਂ ਹੁੰਦਾ ਕਿ ਵੀਹ ਸਾਲ ਆਪਾਂ ਨੂੰ ਟੱਚ ਨਹੀਂ ਕਰ ਸਕਦੇ, ਕਿ ਵੀਹ ਸਾਲ ਤੋਂ ਬਾਅਦ ਇੱਕਦਮ ਹੀ ਆਪਾਂ ਨੂੰ ਪੈਸੇ ਦੇਣਗੇ। ਉਹ ਜਦੋਂ ਉਹ ਚੜ੍ਹਨਗੇ ਤਾਂ ਆਪਣੇ ਸਾਹਮਣੇ ਹੀ ਚੜ੍ਹਨਗੇ। ਤਾਂ ਉਹ ਕੰਪਨੀਜ਼ ਨੇ ਜਿਨ੍ਹਾਂ ਨੇ ਕਿਤੇ ਨਹੀਂ ਜਾਣਾ, ਜਿਨ੍ਹਾਂ ਨੂੰ ਕੁਛ ਨਹੀਂ ਹੋਣ ਲੱਗਿਆ। ਇਹ ਹੋ ਸਕਦਾ ਥੋੜ੍ਹੇ ਟਾਈਮ ਲਈ ਸਟਰਗਲ ਕਰਨਗੇ। ਸਟਰਗਲ ਤਾਂ ਕਈ ਵਾਰੀ ਭਲਵਾਨ ਵੀ ਫਿਜ਼ੀਕਲੀ ਵੀ ਕਰ ਲੈਂਦੇ ਆ, ਭਲਵਾਨ ਵੀ ਬਿਮਾਰ ਹੋ ਜਾਂਦੇ ਆ, ਚਾਰ ਛੇ ਮਹੀਨੇ ਉਹ ਵੀ ਨਹੀਂ ਅਖਾੜੇ 'ਚ ਜਾਂਦੇ, ਤਾਂ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਉਹ ਖਤਮ ਹੋ ਗਏ, ਠੀਕ ਆ ਜੀ। ਜਿਹੜਾ ਜਿਹਨੇ ਆਉਣਾ ਵਾਪਸ ਉਹਨੇ ਤਾਂ ਆਉਣਾ ਹੀ ਆ, ਠੀਕ ਆ। ਤਕੜਾ ਤਾਂ ਹਮੇਸ਼ਾ ਹੀ ਵਾਪਸ ਆਊਗਾ, ਜਿਹਦੇ ਅੰਦਰ ਤੱਤ ਨਹੀਂ ਹੈ ਉਹ ਨਹੀਂ ਵਾਪਸ ਆਊਗਾ। ਇਹ ਉਹ ਕੰਪਨੀਜ਼ ਨੇ ਜਿਹੜੀਆਂ ਤੱਤ ਵਾਲੀਆਂ ਕੰਪਨੀਜ਼ ਨੇ, ਜਿਹੜੀਆਂ ਬਹੁਤ ਹੀ ਵਧੀਆ ਕੰਪਨੀਜ਼ ਨੇ। ਤੇ ਇਹ ਵੈਸੇ ਵੀ ਅੱਜ ਦਾ ਜਿਹੜਾ ਮੇਰਾ ਵੀਡੀਓ ਸੀਗਾ ਇਹ ਉਸ ਚੀਜ਼ ਲਈ ਸੀਗਾ ਕਿ ਲੌਂਗ ਟਰਮ ਪੋਰਟਫੋਲੀਓ ਵਾਲੀਆਂ ਕੰਪਨੀਜ਼ ਨੇ ਇਹ। ਇੱਕ ਡਿਸਕਲੇਮਰ, ਫਿਰ ਉਹੀ ਲੀਗਲ ਇਸ਼ੂ ਤੇ ਟੈਕਨੀਕਲ ਇਸ਼ੂ, ਮੈਂ ਤੁਹਾਡੇ ਨਾਲ ਉਹ ਕੰਪਨੀ ਸ਼ੇਅਰ ਕੀਤੀਆਂ ਨੇ ਜਿਹੜੀਆਂ ਮੈਨੂੰ ਲੱਗ ਰਿਹਾ ਕਿ ਜੇ ਮੈਂ ਤੁਹਾਡੀ ਥਾਂ ਤੇ ਹੋਵਾਂ, ਜੇ ਮੈਂ ਅੱਜ ਲੌਂਗ ਟਰਮ ਪੋਰਟਫੋਲੀਓ ਬਣਾਵਾਂ ਤਾਂ ਮੈਂ ਇਹਨਾਂ ਕੰਪਨੀਜ਼ ਦਾ ਲੌਂਗ ਟਰਮ ਪੋਰਟਫੋਲੀਓ ਬਣਾਉਂਗਾ, ਕਿਉਂਕਿ ਮੈਨੂੰ ਬਹੁਤ ਸਾਰੇ ਦੋਸਤ ਮੇਰੇ ਪੁੱਛਦੇ ਰਹਿੰਦੇ ਆ ਕਿ ਪੋਰਟਫੋਲੀਓ ਦੇ ਲਈ ਹਨਾ, ਜਾਂ ਤਾਂ ਇਹ ਮੇਰੀਆਂ ਕੰਪਨੀਜ਼ ਰਹਿਣਗੀਆਂ ਲੌਂਗ ਟਰਮ ਪੋਰਟਫੋਲੀਓ ਜਿਹੜਾ ਅੱਜ ਦੀ ਘੜੀ ਮੈਂ ਬਣਾਉਂਗਾ ਅੱਜ, ਕਿਉਂਕਿ ਬਹੁਤ ਸਾਰੀਆਂ ਕੰਪਨੀ ਜਿਹੜੀਆਂ ਮੈਨੂੰ ਪਸੰਦ ਨੇ ਪਰ ਇਸ ਟਾਈਮ ਮੈਂ ਉਹਨੂੰ ਟੱਚ ਨਹੀਂ ਕਰੂੰਗਾ ਕਿਉਂਕਿ ਬਹੁਤ ਜ਼ਿਆਦਾ ਵਧੀਆ ਹੋਈਆਂ ਨੇ। ਤਾਂ ਟੁਡੇ ਮੈਂ ਇਹਨਾਂ ਕੰਪਨੀਆਂ ਨੂੰ ਬਾਏ ਕਰੂੰਗਾ, ਕੁਝ ਕੰਪਨੀਆਂ ਮੈਂ ਕੱਲ੍ਹ ਦੱਸ ਦੂੰਗਾ। ਤੇ ਮੇਰੇ ਖਿਆਲ ਦੇ ਵਿੱਚ ਅੱਜ ਦੇ ਲਈ ਇੰਨਾ ਬਹੁਤ ਹੈਗਾ ਜੀ। ਨੋਟ ਕਰਿਓ ਇਹਨਾਂ ਕੰਪਨੀਆਂ ਨੂੰ ਸਾਰੀਆਂ ਨੂੰ, ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਥੋੜ੍ਹੀਆਂ ਜਿਹੀਆਂ ਹੋਰ ਕੰਪਨੀਆਂ ਦੇ ਨਾਲ। ਓਕੇ ਜੀ, ਹੁਣ ਤੁਸੀਂ ਮੈਨੂੰ ਇਜਾਜ਼ਤ ਦਿਓ।